PPTV ਦੇਖ ਰਹੇ ਸਭ ਪੰਜਾਬੀਆਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਪਿਆਰ ਤੇ ਸਤਿਕਾਰ ਬਖਸ਼ਦੇ ਹੋ। ਕਿਰਪਾ ਕਰਕੇ ਇਸ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਦੁਨੀਆ ਭਰ ਦੀਆਂ ਵੱਡੀਆਂ ਵੱਡੀਆਂ ਸਟੇਜਾਂ ਤੇ ਉਸ ਨੇ ਪੰਜਾਬ, ਪੰਜਾਬੀ ਅਤੇ ਪਗੜੀ ਨੂੰ ਪ੍ਰਮੋਟ ਕੀਤਾ ਹੈ। ਜਿਨ੍ਹਾਂ ਪਲੇਟਫਾਰਮਾਂ ਤੇ ਦਿਲਜੀਤ ਪਰਫਾਰਮ ਕਰ ਚੁੱਕਾ ਹੈ, ਉਸ ਮੁਕਾਮ ਤੇ ਕਿਸੇ ਹੋਰ ਗਾਇਕ ਜਾਂ ਕਲਾਕਾਰ ਦਾ ਫਿਲਹਾਲ ਪਹੁੰਚਣਾ ਮੁਸ਼ਕਲ ਹੈ। ਭਵਿੱਖ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਪਰ ਮੌਜੂਦਾ ਸਮੇਂ ਵਿੱਚ ਇਹ ਅਜੇ ਤੱਕ ਨਾਮੁਮਕਿਨ ਹੈ। ਦਿਲਜੀਤ ਸਿਰਫ ਗਾਇਕ ਹੀ ਨਹੀਂ, ਇੱਕ ਫਿਲਮੀ ਕਲਾਕਾਰ ਵੀ ਹੈ। ਉਸ ਦੀ ਅਦਾਕਾਰੀ ਵਾਲੀਆਂ ਫਿਲਮਾਂ ਅਕਸਰ ਚਰਚਾ ਵਿੱਚ ਰਹਿੰਦੀਆਂ ਨੇ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਉਸ ਦੀ ਫਿਲਮ ਅਜੇ ਭਾਵੇਂ ਹਵਾ ਵਿੱਚ ਲਟਕ ਰਹੀ ਹੈ, ਪਰ ਉਸ ਵਿੱਚ ਉਸ ਦੀ ਕਲਾਕਾਰੀ ਬਹੁਤ ਦਮਦਾਰ ਹੈ। ਉਸ ਦੀ ਫਿਲਮ ਜੋਗੀ, ਪੰਜਾਬ 84 ਪੰਜਾਬ ਦੇ ਦੁਖਾਂਤ ਨਾਲ ਸੰਬੰਧਿਤ ਬਹੁਤ ਹੀ ਪ੍ਰਭਾਵਸ਼ਾਲੀ ਫਿਲਮਾਂ ਨੇ। ਦਿਲਜੀਤ ਨੇ ਭਾਵੇਂ ਦਰਜਨਾਂ ਫਿਲਮਾਂ ਵਿੱਚ ਕੰਮ ਕੀਤਾ, ਸਭ ਫਿਲਮਾਂ ਵਿੱਚ ਉਸ ਦੇ ਕਿਰਦਾਰ ਨੂੰ ਬਹੁਤ ਸਲਾਹਿਆ ਗਿਆ, ਪਰ ਪੰਜਾਬ ਦੇ ਦੁਖਾਂਤ ਨਾਲ ਸੰਬੰਧਿਤ ਫਿਲਮਾਂ ਵਿੱਚ ਉਸ ਦੀ ਕਲਾਕਾਰੀ ਦੀਆਂ ਖੂਬ ਸਿਫਤਾਂ ਹੋਈਆਂ। ਉਸ ਦੀ ਫਿਲਮ ਪੰਜਾਬ 84 ਵਿਚਲਾ ਇੱਕ ਗੀਤ ਅੱਜ ਵੀ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਕੇਰ ਦਿੰਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ, ਮੇਰੇ ਪਿੰਡ ਦੀ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫਿਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾਹ ਬਣ ਕੇ। ਉਸ ਸਮੇਂ ਦੇ ਪੰਜਾਬ ਦੀ ਤਰਾਸਦੀ ਨੂੰ ਬਿਆਨ ਕਰਦਾ ਹੈ। ਇੱਕ ਪ੍ਰਸਿੱਧ ਕਲਾਕਾਰ ਹੋਣ ਦੇ ਨਾਤੇ ਵਾਦ ਵਿਵਾਦ ਵੀ ਦਿਲਜੀਤ ਦੀ ਸ਼ਖਸੀਅਤ ਨਾਲ ਸਮੇਂ-ਸਮੇਂ ਜੁੜਦੇ ਰਹਿੰਦੇ ਨੇ। ਤਾਜ਼ਾ ਵਿਵਾਦ ਜਿਹੜਾ ਥੋੜ੍ਹੇ ਦਿਨਾਂ ਤੋਂ ਚੱਲ ਰਿਹਾ ਹੈ, ਉਸ ਦੀ ਸ਼ੁਰੂਆਤ ਕੌਣ ਬਣੇਗਾ ਕਰੋੜਪਤੀ ਦੇ ਸੈੱਟ ਤੋਂ ਹੁੰਦੀ ਹੈ, ਜਿਸ ਵਿੱਚ ਦਿਲਜੀਤ ਨੂੰ ਇੱਕ ਗੈਸਟ ਵਜੋਂ ਬੁਲਾਇਆ ਜਾਂਦਾ ਹੈ। ਦਿਲਜੀਤ ਇਹ ਪਹਿਲਾ ਕਲਾਕਾਰ ਨਹੀਂ ਜਿਸ ਨੂੰ ਉਸ ਪ੍ਰੋਗਰਾਮ ਵਿੱਚ ਵਿਸ਼ੇਸ਼ ਗੈਸਟ ਦੇ ਤੌਰ ਤੇ ਬੁਲਾਇਆ ਗਿਆ ਹੋਵੇ। ਦਰਜਨਾਂ ਹੀ ਕਲਾਕਾਰ ਉਸ ਪ੍ਰੋਗਰਾਮ ਵਿੱਚ ਇਨਵਾਈਟ ਕੀਤੇ ਜਾ ਚੁੱਕੇ ਨੇ। ਦਿਲਜੀਤ ਵੀ ਉਸ ਪ੍ਰੋਗਰਾਮ ਵਿੱਚ ਇੱਕ ਗੈਸਟ ਦੇ ਤੌਰ ਤੇ ਸ਼ਾਮਲ ਹੁੰਦਾ ਹੈ। ਉੱਥੇ ਉਹ ਪ੍ਰੋਗਰਾਮ ਦੇ ਸੰਚਾਲਕ amitabhbachchan ਨੂੰ, ਜੋ ਉਹਨਾਂ ਦੀ ਉਮਰ ਤੋਂ ਬਹੁਤ ਵੱਡੇ ਨੇ, ਸਤਿਕਾਰ ਵਜੋਂ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਝੁਕਦਾ ਹੈ। ਇਹ ਝੁਕਣਾ ਹੀ ਵਾਦ ਵਿਵਾਦ ਨੂੰ ਜਨਮ ਦਿੰਦਾ ਹੈ। ਇਸ ਨਾਲ ਸਮੁੱਚੇ ਪੰਜਾਬੀ ਦੋ ਹਿੱਸਿਆਂ 'ਚ ਵੰਡੇ ਗਏ ਨੇ। ਕੁਝ ਕੁ ਲੋਕ ਦਿਲਜੀਤ ਦੇ ਵਿਰੋਧ ਵਿੱਚ ਖੜ੍ਹੇ ਹੋ ਗਏ ਨੇ ਅਤੇ ਕਾਫੀ ਲੋਕ ਉਸ ਦੇ ਪੱਖ ਵਿੱਚ ਆ ਗਏ ਨੇ। amitabhbachchan ਨੂੰ ਕੁਝ ਲੋਕ 84 ਦੇ ਦਿੱਲੀ ਵਿੱਚ ਵਾਪਰੇ ਦੁਖਾਂਤ ਨਾਲ ਜੋੜ ਕੇ ਵੇਖਦੇ ਨੇ। ਬਿਨਾਂ ਸ਼ੱਕ ਦਿੱਲੀ ਵਿੱਚ ਸਿੱਖਾਂ ਦੀ ਨਸਲਕੁਸ਼ੀ ਭਾਰਤੀ ਇਤਿਹਾਸ ਵਿੱਚ ਇੱਕ ਕਾਲਾ ਧੱਬਾ ਹੈ। ਇਸ ਦੁਖਾਂਤ ਨੇ ਸਮੁੱਚੀ ਮਾਨਵਤਾ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਬੇਕਸੂਰ ਲੋਕਾਂ ਨੂੰ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਦਰਦਨਾਕ ਢੰਗ ਨਾਲ ਕਤਲ ਕਰ ਦਿੱਤਾ ਗਿਆ ਸੀ। ਕੁਝ ਲੋਕ amitabhbachchan ਨੂੰ ਵੀ ਉਸ ਵਿੱਚ ਅਸਿੱਧੇ ਰੂਪ ਵਿੱਚ ਸ਼ਾਮਲ ਮੰਨਦੇ ਨੇ, ਭਾਵੇਂ ਕਿ ਇਸ ਬਾਰੇ ਕੋਈ ਠੋਸ ਸਬੂਤ ਅਜੇ ਤੱਕ ਸਾਹਮਣੇ ਨਹੀਂ ਆਇਆ, ਪਰ ਮੂੰਹੋਂ ਮੂੰਹੀ ਲੋਕ ਇਹ ਗੱਲਾਂ ਕਰਦੇ ਦੇਖੇ ਜਾ ਸਕਦੇ ਨੇ। ਇਸ ਬਾਰੇ amitabhbachchan ਕਈ ਵਾਰ ਸਪਸ਼ਟੀਕਰਨ ਵੀ ਦੇ ਚੁੱਕੇ ਨੇ। ਸ਼ਾਇਦ ਇਸ ਬਾਰੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਸੀ। ਪਰ ਤਾਜ਼ੇ ਵਿਵਾਦ ਵਿੱਚ ਕੁਝ ਲੋਕਾਂ ਨੇ ਦਿਲਜੀਤ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਭਾਵੇਂ ਕਿ 1984 ਵਿੱਚ ਦਿਲਜੀਤ ਛੋਟਾ ਜਿਹਾ ਬੱਚਾ ਹੋਵੇਗਾ, ਜਿਸ ਨੂੰ ਇਸ ਬਾਰੇ ਸ਼ਾਇਦ ਕੋਈ ਸੁੱਧ ਵੀ ਨਾ ਹੋਵੇ। ਕੌਣ ਬਣੇਗਾ ਕਰੋੜਪਤੀ ਦੇ ਸੈੱਟ ਤੇ ਦਿਲਜੀਤ ਨੇ amitabhbachchan ਨੂੰ ਜੋ ਸਤਿਕਾਰ ਦਿੱਤਾ, ਉਹ ਸ਼ਾਇਦ ਇੱਕ ਬਜ਼ੁਰਗ ਹੋਣ ਦੇ ਨਾਤੇ ਬਣਦਾ ਵੀ ਸੀ। amitabhbachchan ਨੂੰ ਸਤਿਕਾਰ ਦਿੰਦਿਆਂ ਸ਼ਾਇਦ ਉਸ ਦੇ ਚਿੱਤ ਚੇਤੇ ਵੀ ਨਾ ਹੋਵੇ ਕਿ ਇਸ ਨਾਲ ਏਡਾ ਵਾਦ ਵਿਵਾਦ ਪੈਦਾ ਹੋ ਜਾਵੇਗਾ। ਕੌਣ ਬਣੇਗਾ ਕਰੋੜਪਤੀ ਦੇ ਸੈੱਟ ਤੇ ਦਿਲਜੀਤ ਪੰਜਾਬ ਦੇ ਹਾਲੀਆ ਹੜ੍ਹਾਂ ਦਾ ਦਰਦ ਰੱਖਣ ਵਿੱਚ ਬਹੁਤ ਕਾਮਯਾਬ ਰਿਹਾ। ਉਹ ਹੜ੍ਹਾਂ ਵਿੱਚ ਉਪਜੇ ਦੁਖਾਂਤ ਨੂੰ ਰਾਸ਼ਟਰੀ ਪੱਧਰ ਤੇ ਜ਼ੋਰਦਾਰ ਢੰਗ ਨਾਲ ਰੱਖਣ ਵਿੱਚ ਕਾਮਯਾਬ ਹੀ ਨਹੀਂ ਰਿਹਾ, ਸਗੋਂ ਉੱਥੋਂ ਜਿੱਤੀ 50 ਲੱਖ ਰੁਪਏ ਦੇ ਕਰੀਬ ਰਾਸ਼ੀ ਵੀ ਗਲੋਬਲ ਸਿੱਖ ਨਾਂ ਦੀ ਸੰਸਥਾ ਨੂੰ ਦਾਨ ਕਰ ਦਿੱਤੀ। ਇਹ ਸੰਸਥਾ ਪੰਜਾਬ ਵਿੱਚ ਹੜ੍ਹ ਮਾਰੇ ਇਲਾਕਿਆਂ ਵਿੱਚ ਬਾਖੂਬੀ ਕੰਮ ਕਰ ਰਹੀ ਹੈ। ਉਸ ਨੇ ਇਹ ਸਾਰੀ ਰਾਸ਼ੀ ਦਾਨ ਹੀ ਨਹੀਂ ਕੀਤੀ, ਸਗੋਂ ਕੌਣ ਬਣੇਗਾ ਕਰੋੜਪਤੀ ਵਰਗੀ ਸਟੇਜ ਤੋਂ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਇੱਕ ਵੱਖਰਾ ਸਕੈਨ ਕੋਡ ਵੀ ਜਾਰੀ ਕਰਾਉਣ ਵਿੱਚ ਕਾਮਯਾਬ ਹੋਇਆ, ਜਿਸ ਵਿੱਚ ਭਾਰਤ ਭਰ ਦੇ ਲੋਕ ਦਾਨ ਕਰ ਸਕਦੇ ਨੇ ਤੇ ਇਹ ਦਾਨ ਕੀਤੀ ਰਾਸ਼ੀ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਬਾਰੇ ਕੰਮ ਵਿੱਚ ਲਿਆਂਦੀ ਜਾਵੇਗੀ। ਖਾਲਸਾ ਏਡ ਦੇ ਰਵੀ ਸਿੰਘ ਨੇ ਵੀ ਦਿਲਜੀਤ ਦੀ ਸਖਤ ਸ਼ਬਦਾਂ ਵਿੱਚ ਆਲੋਚਨਾ ਕੀਤੀ ਹੈ। ਪੰਜਾਬੀ ਦੇ ਪ੍ਰਸਿੱਧ ਅਖਬਾਰ ਰੋਜ਼ਾਨਾ ਅਜੀਤ ਨਾਲ ਸੰਬੰਧਿਤ ਸਤਨਾਮ ਸਿੰਘ ਮਾਨਕ ਹੋਰਾਂ ਵੀ ਇਸ ਬਾਰੇ ਆਪਣੇ ਵਿਚਾਰ ਦਿੱਤੇ ਨੇ। ਉਹਨਾਂ ਨੇ ਆਪਣੀ ਫੇਸਬੁੱਕ ਪੋਸਟ ਵਿੱਚ ਇਸ ਬਾਰੇ ਖੁੱਲ੍ਹ ਕੇ ਲਿਖਿਆ ਹੈ। ਉਹ ਲਿਖਦੇ ਨੇ ਕਿ 84 ਦੇ ਕਤਲੇਆਮ ਵਿੱਚ ਸਭ ਤੋਂ ਵੱਧ ਸ਼ਿੱਦਤ ਨਾਲ ਪੈਰਵੀ ਕਰਨ ਵਾਲੇ ਸੁਪਰੀਮ ਕੋਰਟ ਦੇ ਵਕੀਲ ਹਰਵਿੰਦਰ ਸਿੰਘ ਫੂਲਕਾ ਨੂੰ ਬੀਤੀ ਸ਼ਾਮ ਮੈਂ ਪੁੱਛਿਆ ਸੀ ਕਿ amitabhbachchan ਦਾ ਕੋਈ ਅਜਿਹਾ ਬਿਆਨ ਰਿਕਾਰਡ ਵਿੱਚ ਮੌਜੂਦ ਹੈ ਜਿਸ ਵਿੱਚ ਉਸਨੇ ਕਿਹਾ ਹੋਵੇ ਕਿ ਇੰਦਰਾ ਗਾਂਧੀ ਦੇ ਕਤਲ ਦੇ ਖੂਨ ਦੇ ਛਿੱਟੇ ਕਾਤਲਾਂ ਦੇ ਘਰਾਂ ਤੱਕ ਜਾਣੇ ਚਾਹੀਦੇ ਨੇ। ਉਹਨਾਂ ਕਿਹਾ, ਅਜਿਹਾ ਕੋਈ ਬਿਆਨ ਰਿਕਾਰਡ ਵਿੱਚ ਵੀਡੀਓ ਜਾਂ ਲਿਖਤੀ ਰੂਪ ਵਿੱਚ ਮੌਜੂਦ ਨਹੀਂ ਹੈ। ਸਗੋਂ ਉਹਨਾਂ ਕਿਹਾ ਕਿ ਜਦੋਂ ਜਗਦੀਸ਼ ਟਾਈਟਲਰ ਵਿਰੁੱਧ ਕੇਸ ਦੀ ਕਾਰਵਾਈ ਸ਼ੁਰੂ ਹੋਈ ਤਾਂ amitabhbachchan ਨੂੰ ਜਾਂਚ ਅਧਿਕਾਰੀਆਂ ਨੇ ਪੁੱਛਿਆ ਸੀ ਕਿ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਟਾਈਟਲਰ ਤੀਨ ਮੂਰਤੀ ਭਵਨ ਵਿੱਚ ਰਾਜੀਵ ਗਾਂਧੀ ਨਾਲ ਮੌਜੂਦ ਸੀ, ਜਿਵੇਂ ਕਿ ਉਹ ਦਾਅਵਾ ਕਰਦਾ ਹੈ, ਤਾਂ ਉਸਨੇ ਕਿਹਾ, ਮੈਂ ਉਸ ਨੂੰ ਉੱਥੇ ਨਹੀਂ ਦੇਖਿਆ। ਇਸ ਨਾਲ ਜਗਦੀਸ਼ ਟਾਈਟਲਰ ਵਿਰੁੱਧ ਕੇਸ ਸ਼ੁਰੂ ਕਰਨ ਵਿੱਚ ਸਾਨੂੰ ਮਦਦ ਮਿਲੀ। ਉਸ ਨੇ, ਭਾਵ amitabhbachchan ਨੇ, ਜਗਦੀਸ਼ ਟਾਈਟਲਰ ਨੂੰ ਬਚਾਉਣ ਦਾ ਕੋਈ ਯਤਨ ਨਹੀਂ ਕੀਤਾ। ਹਰਵਿੰਦਰ ਸਿੰਘ ਫੂਲਕਾ ਸਾਹਿਬ ਨੇ ਆਪਣੇ ਟਵਿੱਟਰ ਅਕਾਊਂਟ ਤੇ ਵੀ ਦਿਲਜੀਤ ਦੀ ਪ੍ਰਸ਼ੰਸਾ ਕਰਦੇ ਲਿਖਿਆ ਹੈ, ਮੈਂ ਦਿਲਜੀਤ ਦੇ ਯਤਨਾਂ ਦੀ ਸੱਚਮੁੱਚ ਪ੍ਰਸ਼ੰਸਾ ਕਰਦਾ ਹਾਂ। ਉਹਨਾਂ ਵੱਲੋਂ ਆਪਣੀਆਂ ਫਿਲਮਾਂ ਪੰਜਾਬ 84, ਜੋਗੀ ਅਤੇ ਪੰਜਾਬ 95 ਰਾਹੀਂ ਇਸ ਨਸਲਕੁਸ਼ੀ ਨੂੰ ਉਜਾਗਰ ਕੀਤਾ ਹੈ। ਸਾਨੂੰ ਉਸ ਵਰਗੇ ਦਲੇਰ ਕਲਾਕਾਰ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ। ਚੰਗੇ ਕੰਮ ਕਰਦੇ ਰਹੋ ਅਤੇ ਨਕਾਰਾਤਮਕ ਲੋਕਾਂ ਦੁਆਰਾ ਕੀਤੇ ਜਾ ਰਹੇ ਪ੍ਰਚਾਰ ਦੀ ਪਰਵਾਹ ਨਾ ਕਰੋ। ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਦਿਲਜੀਤ ਇੱਕ ਕਲਾਕਾਰ ਹੈ, ਉਸ ਨੇ ਵੱਖ-ਵੱਖ ਕਿਰਦਾਰ ਕਰਨੇ ਨੇ, ਪਰ ਅਸੀਂ ਇੱਕ ਨਿੱਕੀ ਜਿਹੀ ਘਟਨਾ ਨੂੰ ਲੈ ਕੇ ਉਸ ਦਾ ਵਿਰੋਧ ਕਰ ਰਹੇ ਹਾਂ ਜੋ ਕਿ ਜਾਇਜ਼ ਨਹੀਂ। ਸਾਨੂੰ ਪੂਰਾ ਯਕੀਨ ਹੈ ਕਿ ਦਿਲਜੀਤ ਪੰਜਾਬ ਪੰਜਾਬੀਅਤ ਤੋਂ ਕਦੇ ਵੀ ਪਿੱਛੇ ਹਟਣ ਵਾਲਾ ਨਹੀਂ। ਆਪਣੇ ਸਿਰ ਤੇ ਰੱਖੀ ਪਗੜੀ ਦਾ ਸਤਿਕਾਰ ਉਸ ਨੂੰ ਪਤਾ ਹੈ। ਨਿੱਕੀ ਜਿਹੀ ਘਟਨਾ ਨੂੰ ਲੈ ਕੇ ਉਸ ਦੀ ਵਿਰੋਧਤਾ ਕਰਨੀ ਵਾਜਬ ਨਹੀਂ। ਉਸ ਨੂੰ ਖੁੱਲ੍ਹ ਕੇ ਪੰਜਾਬ ਅਤੇ ਪੰਜਾਬੀਅਤ ਨੂੰ ਪ੍ਰਮੋਟ ਕਰਨ ਵਿੱਚ ਸਾਨੂੰ ਸਭ ਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ। ਸਮੁੱਚੇ ਭਾਈਚਾਰੇ ਨੂੰ ਉਸ ਦੇ ਪਿੱਛੇ ਖੜ੍ਹਨਾ ਚਾਹੀਦਾ ਹੈ। ਦਿਲਜੀਤ ਨੂੰ ਵੀ ਇਹ ਖਿਆਲ ਰੱਖਣ ਦੀ ਜ਼ਰੂਰਤ ਹੈ ਕਿ ਉਹ ਕਿਤੇ ਵੀ ਪੰਜਾਬ ਅਤੇ ਪੰਜਾਬੀਅਤ ਨੂੰ ਸ਼ਰਮਸਾਰ ਨਾ ਹੋਣ ਦੇਵੇ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਅਤੇ ਸੁਝਾਅ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਿਉਂਦੇ ਵਸਦੇ ਰਹੋ ਪੰਜਾਬੀਓ। ਧੰਨਵਾਦ।